ਪਤਾ ਨਹੀਂ ਸਵੇਰ ਦੀ ਅੰਦਰ ਕੀ ਕਰੀ ਜਾਂਦੀ ਆ, ਚੁਗਲੀਆਂ ਹੀ ਮੇਰੀਆਂ ਕਰਨ ਡੀਆਂ ਹੋਣੀਆਂ ਵਾ। ਵੇਖ ਲਾ ਕਿੰਨੀ ਦੋਗਲੀ ਆ। ਮੈਂ ਆਖਿਆ ਸੀ ਆ ਜਾ ਦੋਵੇਂ ਜਾਣੀਆਂ ਭੈਣਾਂ ਭੈਣਾਂ ਚਾਹ ਬਣਾ ਕੇ ਪੀਨੇ ਆ। ਆ ਮੋਮੇ ਠਗਣੀ ਜੀ ਨੇ ਅੰਦਰ ਵਾੜ ਲਿਆ ਵਾ। ਮਨਜੀਤ, ਚਾਹ ਬਣਾਈ, ਪੀ ਕੇ ਜਾਈ।
ਨਹੀਂ, ਹੁਣ ਮੈਂ ਟਾਈਮ ਹੈ ਨਹੀਂ, ਕਿੰਨਾ ਟਾਈਮ ਲੱਗ ਗਿਆ ਇੱਧਰ ਹੀ ਘਰੇ ਬੂਹੇ ਖੁੱਲੇ, ਫੇਰ ਆਉਂਗੀ।
ਹਾਏ ਹਾਏ, ਨਹੀਂ ਆ ਜਾ ਹਾਂ।
ਨਹੀਂ, ਮੁੜ ਕੇ ਆਉਂਗੀ, ਹੁਣ ਟਾਈਮ ਹੈ ਨਹੀਂ ਆ।
ਹਾਏ, ਦੁਨੀਆ ਕਿੰਨੀ ਦੋਗਲੀ ਆ। ਕਿੱਡੀ ਛੇਤੀ ਗਈ ਫੂੰ ਫੂੰ ਕਰਦੀ। ਕੋਈ ਗੱਲ ਨਹੀਂ। ਮੰਮੀ, ਕੀ ਕਰਨ ਡੇ ਜੇ?
ਇਹ ਕੁਛ ਨੀ ਕਰਨਾ ਕੀ ਆ, ਲੀੜੇ ਖਿਲਰੇ ਸੀ ਤੇ ਉਹ ਸੂਤਰ ਜਿਹਾ ਕਰਕੇ ਹਟੀ ਆ।
ਵੇਖ ਲੋ ਦੁਨੀਆ ਦੀਆਂ ਚਲਾਕੀਆਂ। ਮੇਰੇ ਨਾਲ ਮਨਜੀਤ ਤੁਰੀ ਆਉਣ ਡਈ ਸੀ ਤੇ ਤੁਹਾਡੀ ਵੱਡੀ ਨੂੰਹ ਨੇ ਨਾ ਉਹਨੂੰ ਏਦਾਂ ਆਵਾਜ਼ ਹੀ ਮਾਰੀ ਆ ਵੀ ਆ ਜਾ, ਤੇ ਉਸੇ ਵੇਲੇ ਮਨਜੀਤ ਚਲ ਗਈ। 2-3 ਘੰਟੇ ਹੋ ਗਏ ਅੰਦਰ ਹੀ ਬੈਠੀਆਂ ਉਦੋਂ ਦੀਆਂ, ਪਤਾ ਨਹੀਂ ਕੀ ਸਲਾਹਾਂ ਕਰੀ ਜਾਂਦੀਆਂ ਵਾ ਹੈ। ਤੇ ਇਹ ਵੇਖੋ ਵੀ ਹੁਣ ਅੰਦਰ ਬਣਨ ਕੀ ਡਿਆ, ਚੁਗਲੀਆਂ ਹੀ ਕਰਨ ਡੀਆਂ ਹੋਣਗੀਆਂ।
ਨਹੀਂ, ਮੈਂ ਤਾਂ ਤਾਈਓ ਆਨੀ ਆ ਵੀ ਸਮਝੋ ਏਦਾਂ ਦੀਆਂ ਗੱਲਾਂ ਨੂੰ। ਜੇ ਉਹਦੇ ਵੱਲ ਜਾਂਦੀ ਆ ਤੇ ਉਧਰ ਮਿਲਣ ਮਿਲਣ, ਜੇ ਤੇਰੇ ਵੱਲ ਆਉਂਦੀ ਤੇ ਇੱਧਰ ਵੀ ਮਿਲਣ ਮਿਲਣ।
ਮੈਂ ਤੇ ਸਮਝਦੀ ਆ, ਤੁਹਾਡੀ ਵੱਡੀ ਨੂੰਹ ਨਹੀਂ ਨਾ ਸਮਝਦੀ। ਜੇ ਉਹ ਮੇਰੇ ਨਾਲ ਤੁਰੀ ਆਉਂਦੀ ਤੇ ਇਹਨੂੰ ਕੀ ਲੋੜ ਸੀ ਉੱਥੇ ਆਵਾਜ਼ ਮਾਰਦੀ, ਇਸ਼ਾਰਾ ਮਾਰ ਕੇ ਅੰਦਰ ਲੈ ਗਈ। ਫਿਰ ਸਵਾਦ ਲੈਂਦੀ ਹੈ ਨਾ ਗੱਲਾਂ ਤੇ। ਗੱਲ ਤੇ ਇਹੋ ਹੀ ਆ, ਤੁਸੀਂ ਕਹਿ ਦਿੰਦੇ ਵੱਡੀ ਨੂੰਹ ਮੇਰੀ ਚੰਗੀ ਬੜੀ ਆ, ਉਹ ਤੇ ਚੰਗੀ ਬੜੀ ਆ। ਆਹ ਵੇਲੋ ਚੰਗ ਪੁਣਾ ਤਾਂ ਨਿਕਲ ਡਿਆ, ਹੁਣ ਗਈ ਨਿਕਲ ਕੇ ਮਨਜੀਤ।
ਚੱਲ ਜੇ ਇੰਨੀ ਗੱਲ ਸਮਝੇਂਗੀ ਨਾ ਤੇ ਤੂੰ ਵੀ ਉਹਨਾਂ ਦੇ ਘਰ ਨਾ ਜਾਈਂ। ਤੁਸੀਂ ਕੋ ਮਗਰ ਜਾਣਾ ਉਹਦੇ ਵੀ ਤੁਹਾਡੇ ਘਰ ਅਸੀਂ ਆਉਨੇ ਆ, ਉਹਨੇ ਆਖਣਾ ਸੀ ਇਹਨਾਂ ਦੇ ਘਰੋਂ ਮੈਂ ਉਹਦਣ ਇਹਨੇ ਆਵਾਜ਼ ਮਾਰੀ, ਮੈਂ ਗਈ ਨਹੀਂ ਤੇ ਇਹ ਮੇਰੇ ਮਗਰ ਆ ਗਈ ਕਿ ਨਹੀਂ?
ਤੇ ਪਰ ਉਹਨੂੰ ਵੀ ਸਮਝਾ ਦਿਓ ਵੱਡੀ ਨੂੰ ਵੀ ਇਹਨੂੰ ਜ਼ਿਆਦਾ ਮੂੰਹ ਨਾ ਲਾਵੇ। ਜਿਹੜੀ ਮੇਰੀ ਨਹੀਂ ਬਣੀ, ਤੁਹਾਡੀ ਨਹੀਂ ਬਣੀ, ਤੇ ਹੁਣ ਉਹਦੀ ਕੋਈ ਜ਼ਿਆਦਾ ਵਾ?
ਕੋਈ ਨਹੀਂ, ਉੱਧਰ ਜਾਊਂ ਤਾਂ ਉਹਨੂੰ ਵੀ ਕਹਿ ਦੂੰਗੀ।
ਫਿਰ ਇਹ ਥੋੜੀ ਵੀ ਤੂੰ ਨਾਤਾ ਤੋੜਦੇ ਮੈਂ ਤੋੜਦਾ ਤੇ ਉਹ ਸਲਾਹਾਂ ਕਰੇ ਉਹਦੇ ਨਾਲ, ਉਹ ਮੋਠੇ ਰੱਖਣ ਵੀ ਚੱਲ ਕੋਈ ਨਹੀਂ।
ਤੇ ਇਹ ਸਮਝ ਨਹੀਂ ਆਉਂਦੀ ਵੀ ਤੁਸੀਂ ਲੈਣਾ ਕੀ ਆ ਲੋਕਾਂ ਕੋ। ਤੁਸੀਂ ਦੋ ਜਾਣੀਆਂ ਵਾ, ਰਲ ਮਿਲ ਕੇ ਰਹੋ, ਘਿਓ ਖਿਚੜੀ ਬਣ ਕੇ ਲੋਕਾਂ ਨੂੰ ਵਿਖਾ ਲਓ।
ਉਹ ਮੈਂ ਤੇ ਬਥੇਰਾ ਬਥੇਰਾ ਵਿਖਾਲਦੀ ਘਿਓ ਖਿਚੜੀ ਬਣ ਬਣ, ਜਦੋਂ ਇਹ ਵਿੱਚੋਂ ਚਲਾਕੀਆਂ ਜਿਹੀਆਂ ਕਰ ਦਿੰਦੀ ਨਾ ਮੇਰੇ ਨਾਲ ਗੁੱਝੀਆਂ ਗੁੱਝੀਆਂ, ਮੈਨੂੰ ਉਹ ਨਹੀਂ ਚੰਗੀਆਂ ਲੱਗਦੀਆਂ। ਅੱਜ ਜਿੱਦਾਂ ਮੇਰੀ ਚਾਹ 'ਚ ਇਹਨੇ ਸੋਡਾ ਪਾ ਕੇ ਦਿੱਤਾ ਨਾ, ਕੱਲ ਨੂੰ ਹੋਰ ਵੀ ਉਹ ਪਾ ਕੇ ਦੇ ਸਕਦੀ ਵੀ ਮੈਂ ਸਾਰਾ ਕੁਝ ਮੈਂ ਸਾਂਭ ਲਾ ਦਵਿੰਦਰ ਦਾ। ਭਾਵੇਂ ਇਸ ਗੱਲ ਦਾ ਮਾਤਾ ਤੈਨੂੰ ਗੁੱਸਾ ਹੀ ਲੱਗੇ।
ਸਾਹਮਣਾ ਉਹਨੇ ਕੀ ਆ, ਕੋਈ ਨਹੀਂ, ਉਹਦੇ ਵੱਲ ਵੀ ਜਾਣੀ ਤੇ ਉਹਨੂੰ ਵੀ ਸਮਝਾ ਕੇ ਆਉਣੀ ਆ। ਤੁਸੀਂ ਆਪਸ ਵਿੱਚ ਦੋਵੇਂ ਚੰਗੀਆਂ ਰਹੋਗੀਆਂ ਨਾ ਤੇ ਕੋਈ ਆਂਦਾ ਹੀ ਨਹੀਂ ਕੁਛ ਵੀ, ਨਾ ਕਿਸੇ ਦੀ ਗੱਲ ਸੁਣੋ ਤੇ ਨਾ ਕਰੋ।
ਮੈਂ ਤਾਂ ਬਥੇਰੀ ਚੰਗੀ ਰਹਿਨੀ ਆ, ਉਹਨੂੰ ਤੁਸੀਂ ਬਥੇਰਾ ਸਮਝਾ ਸਮਝਾ ਵੇਖ ਲਿਆ, ਉਹ ਤੇ ਪੱਥਰ ਤੇ ਪਾਣੀ ਪਾਉਣ ਵਾਲਾ ਗੱਲ ਉਹਨੇ ਨਹੀਂ ਮੰਨਣਾ, ਮੈਂ ਤੁਹਾਨੂੰ ਦੱਸਦਾ।
ਕਿਉਂ ਸਮਝਣਾ ਕਿਉਂ ਨਹੀਂ, ਮੈਂ ਵੇਖੀ ਸਮਝਾ ਕੇ ਆਉਂਦੀ। ਉਹਦੇ ਕੋਲ ਕੀ ਲੈਣਾ ਵਾ, ਘੜੀ ਮੁੜੀ ਕਦੇ ਇੱਧਰ ਮਿਣ ਮਿਣ ਕਰ ਜਾਂਦੀ, ਕਦੇ ਉੱਧਰ ਕਰ ਜਾਂਦੀ ਆ। ਇਹ ਤੇ ਫਿਰ ਘਰ ਹੀ ਪਾੜਨ ਵਾਲੀ ਗੱਲ ਹੋਈ ਨਾ ਸਾਡੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਆ?
ਵਧੀਆ, ਠੀਕ ਆ।
ਆਜਾ ਬਹਿ ਜਾ। ਫੋਨ ਫਾਨ ਹੀ
ਬਾਹਰ ਕੋਈ ਨੀ ਦਿਖਣ ਡਿਆ, ਕੋਈ ਨਹੀਂ ਘਰੇ ਹੈਗੇ ਮੰਮੀ ਹੁਣੀ?
ਨਹੀਂ, ਘਰੇ ਹੀ ਆ ਸਾਰੇ। ਉਦਾਂ ਹੀ ਇਸ ਵੇਲੇ ਗਰਮੀ ਜੀ ਲੱਗਣ ਡੈ ਪੈਂਦੀ ਨਾ, ਅੰਦਰ ਹੋ ਗਏ ਹੋਣੇ ਆ।
ਅੱਛਾ।
ਇਕੱਲੇ ਆਏ ਹੋ?
ਮੈਂ ਤਾਂ ਕੱਲੀ ਆਈ ਆ, ਕੋਈ ਨਹੀਂ ਸਾਹਮਣੇ ਦਿਖਿਆ ਤੇ ਮੈਂ ਹਾਂ ਆ ਬੂਹਾ ਖੁੱਲਾ ਵਾ, ਮੈਂ ਇੱਧਰ ਨੂੰ ਆ ਗਈ, ਉਹ ਬੂਹਾ ਵੀ ਟੁਕਿਆ ਸੀ, ਫਿਰ ਅੰਦਰ ਹੋਣੇ ਆ।
ਨਹੀਂ ਇੱਥੇ ਹੀ ਆ, ਮੈਂ ਪਾਣੀ ਲਿਆਵਾਂ।
ਹੋਰ ਭਾਬੀ ਜੀ, ਵੀਰ ਜੀ?
ਵੀਰ ਜੀ ਵੀ ਇੱਥੇ ਹੀ ਆ, ਥੋੜ੍ਹਾ ਜਿਹਾ ਸਮਾਨ ਲੈਣ ਗਏ ਅੱਡੇ ਨੂੰ।
ਅੱਛਾ।
ਤੂੰ ਸੁਣਾ, ਪਰਿਵਾਰ ਠੀਕ ਆ?
ਸਭ ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਅਸੀਂ ਵੀ ਠੀਕ ਹੀ, ਵੇਖ ਲਾ ਜਿਹੜੀ ਘੜੀ ਲੰਘ ਜੇ।
ਤੁਸੀਂ ਤੇ ਕਿਤੇ ਚੇਤਾ ਹੀ ਭੁਲਾਇਆ ਮੇਰਾ, ਕਿਤੇ ਕਿਤੇ ਬੰਦਾ ਗੇੜਾ ਮਾਰ ਲੈਂਦਾ, ਤੁਸੀਂ ਤੇ ਐ ਜਿਵੇਂ ਆ।
ਚੇਤਾ ਕੋ ਭੁਲਾਉਣਾ ਵਾ, ਯਾਦ ਤੇ ਰੋਜ਼ ਹੀ ਕਰੀਦਾ ਵਾ ਇੱਕ ਵਾਰੀ। ਬਸ ਆ ਨਿੱਕੇ ਨਿੱਕੇ ਦਿਨ ਹੀ ਨਿਕਲਿਆ ਹੀ ਨਹੀਂ ਗਿਆ, ਹੁਣ ਦਿਨ ਖੁੱਲ ਗਿਆ। ਕੋਈ ਨਹੀਂ, ਆਵਾਂਗੇ ਕਿਸੇ ਦਿਨ, ਮਾਰਦੇ ਆ ਗੇੜਾ।
ਘਰੇ ਹੀ ਯਾਦ ਕਰ ਛੱਡਿਆ ਕਰੋ ਤੇ ਕਿਤੇ ਆਓ ਜਾਓ ਤੇ ਮੇਰੀਆਂ ਜਠਾਣੀਆਂ ਦਰਾਣੀਆਂ ਨੂੰ ਪਤਾ ਹੋਵੇ ਵੀ ਇਹਦੇ ਮਗਰ ਕੋਈ ਆਉਂਦਾ ਵਾ।
ਉਹ ਨਹੀਂ, ਗੱਲ ਤੇ ਤੇਰੀ ਠੀਕ ਵਾ, ਬਥੇਰਾ ਯਾਦ ਕਰੀਦਾ, ਗੱਲ ਤੇ ਤੇਰੀ ਵੀ ਸਹੀ ਵੀ ਜਾਣਾ ਚਾਹੀਦਾ। ਚੱਲ ਇਹ ਦੱਸ, ਕਿੱਦਾਂ ਦਰਾਣੀਆਂ ਜਠਾਣੀਆਂ ਚੰਗੀਆਂ ਰਹਿੰਦੀਆਂ ਹੁਣ?
ਚੰਗੀਆਂ ਨੂੰ ਤਾਂ ਚੰਗੀਆਂ ਹੀ ਆ, ਟਾਈਮ ਪਾਸ ਕਰਨ ਡਈ ਮੈਂ ਆਪਣਾ, ਤੇ ਆਪਣੇ ਜ਼ੋਰ ਨਾਲ ਹੀ ਕਰਨ ਡਈ ਆ। ਤੇ ਜੇ ਮਗਰ ਮਾਸਾ ਭੋਰਾ ਡਰ ਹੋਵੇ ਤੇ ਉਹਨਾਂ ਨੂੰ ਵੀ ਹੋਵੇ ਵੀ ਇਹਦੇ ਪੇਕਿਆਂ ਦਾ ਜ਼ੋਰ ਆ ਤੇ ਕੋਈ ਗੱਲ ਨਾ ਕਰਨ। ਮੈਂ ਹੀ ਆ, ਜਦੋਂ ਜੀ ਕਰੇ ਤੁਹਾਡੇ ਕੋਲ ਹੋ ਜਾ ਹੋ ਜਾ, ਆਪ ਤੇ ਤੁਸੀਂ ਕਿਤੇ ਚੇਤਾ ਭੁਲਾਇਆ।
ਹਾਏ, ਅਸੀਂ ਤੇ ਆਪ ਬੜੇ ਫਸੇ, ਅਸੀਂ ਵੀ ਟਾਈਮ ਪਾਸ ਹੀ ਕਰਨ ਡਏ ਆ। ਹੁਣ ਕੀ ਇੱਕ ਦੂਜੇ ਦਾ ਪਤਾ ਲਈਏ? ਤੈਨੂੰ ਵੀ ਪਤਾ ਵਾ ਵੀ ਸਾਡੇ ਵੀ ਇੱਕ ਬਲਸ਼ਣੀ ਪੱਲੇ ਪਈ ਆ, ਜਿਹੜੀ ਸਾਨੂੰ ਨਾ ਦਿਨੇ ਜੀਣ ਦਿੰਦੀ ਤੇ ਨਾ ਰਾਤ। 24 ਘੰਟੇ ਕਲਾ ਮੋਰਚਾ ਫਤਿਹ ਕਰਨ ਨੂੰ ਤਿਆਰ ਰਹਿੰਦੀ, ਬਸ ਹੋਵੇ ਸਹੀ ਗਾੜੀ ਕੋਈ ਲੜਾਈ ਕਰਨ ਵਾਲਾ। ਹਰ ਵੇਲੇ ਵੀ ਜੇ ਕਹੇਂਗੀ ਤੇ ਹਰ ਵੇਲੇ ਵੀ ਕੁੰਡ ਫਸਾਈ ਰੱਖੂਗੀ।
ਕਿਉਂ, ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਵੇਖ ਲਾ ਵੀ ਜਦੋਂ ਅਸੀਂ ਅੱਡੋ ਅੱਡ ਹੋਏ ਹਾਂ ਤੇ ਤੁਹਾਡੇ ਸਾਹਮਣੇ ਤੂੰ ਭੈਣ ਵਾ, ਤੈਨੂੰ ਅਸੀਂ ਵਿੱਚ ਭਾਲਿਆ ਸੀ, ਨਨਾਣ ਆ ਸਾਡੀ, ਤੈਨੂੰ ਅਸੀਂ ਵਿੱਚ ਭਾਲਿਆ ਸੀ ਉਦੋਂ, ਭਾਵੇਂ ਤੂੰ ਸਾਡੇ ਨਾਲੋਂ ਛੋਟੀ ਹਾਂ। ਤੇ ਉਦੋਂ ਕਹਿੰਦੀ ਸੀ ਵੀ ਮੈਂ ਮਾਤਾ ਨੂੰ ਨਹੀਂ ਦੇਣਾ, ਮਾਤਾ ਮੇਰੇ ਵੱਲ ਰਹੇ। ਤੇ ਮਾਤਾ ਆਂਦੀ ਵੀ ਮੈਂ ਆਪਣੀ ਸੱਸ ਨਹੀਂ ਛੱਡਣੀ, ਕਹਿੰਦੀ ਮੈਂ ਦੋਵੇਂ ਸਾਂਭੀ ਜਾਊਂ। ਹੁਣ ਮਾੜੀ ਜੀ ਕੋਈ ਗੱਲ ਹੁੰਦੀ ਨਾ ਕਿਤੇ ਹੱਥ ਹਜ਼ਾਰ 2-4 ਹਜ਼ਾਰ ਰੁਪਈਆ ਮਾਤਾ ਕੋ ਹਜ਼ਾਰਾ ਸਮਝ ਕੇ ਵੀ ਮੰਗੀਏ ਤੇ ਇੱਕੋ ਹੀ ਗੱਲ ਹੁੰਦੀ ਆ, ਖਾਂਦੀ ਇੱਥੋਂ, ਸਾਂਭਦੀ ਤੁਹਾਨੂੰ ਡੋਲਿਆਂ ਨੂੰ ਮੈਂ, ਲੰਗਰ ਮੈਂ ਲਾਉਣੀ ਆ ਤੇ ਪੈਸੇ ਤੂੰ ਉੱਥੇ ਜਾ ਕੇ ਦਿੰਨੀ। ਮੇਰੀ ਸੁਣ ਗੱਲ, ਕੀ ਗੱਲ ਉਹ ਮੇਰੀ ਸੱਸ ਨਹੀਂ ਹੁੰਨੀ? ਮੈਂ ਉਹਦੇ ਕੋਲ ਹਦਾਰੇ ਸੁਧਾਰੇ ਲੈ ਕੇ ਵਰਤ ਨਹੀਂ ਸਕਦੀ ਹੈਂ? ਆ ਪਿੱਛੇ ਜੇ ਥੋੜੇ ਜਿਹੇ ਅਸੀਂ ਪੈਸੇ ਫੜ ਲਏ ਸੀ, ਭਾਵੇਂ ਅਸੀਂ ਮੋੜ ਵੀ ਦਿੱਤੇ, ਪਰ ਉਦੋਂ ਵੀ ਬੜੀਆਂ ਗੱਲਾਂ ਬਾਤਾਂ ਕੀਤੀਆਂ। ਇਹਦਾ ਕੋਈ ਹੱਕ ਹੈਗਾ?
ਨਹੀਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸਭ ਕੁਝ ਤੇ ਉਹਦੇ ਕੋਲ ਆ, ਤਨਖਾਹ ਉਹਦੀ ਆਉਣ ਡਈ, ਮਹੀਨੇ ਬਾਅਦ ਆਉਂਦੇ, ਵਰਤਦੇ ਤੇ ਤੁਸੀਂ ਜੇ, ਤੁਸੀਂ ਵਰਤ ਲਓ ਚਾਹੇ ਉਹ ਵਰਤ ਲਓ, ਕਿਸੇ ਨੂੰ ਦੇ ਆਉਂਦੀ ਆ।
ਅਸੀਂ ਕਿਉਂ ਵਰਤਦੇ? ਅਸੀਂ ਨਹੀਂ ਵਰਤਦੇ, ਵਰਤਦੀ ਉਹ ਆ। ਅਸੀਂ ਕਾਹਦਾ ਵਰਤਦੇ? ਅਸੀਂ ਤੇ ਜੇ 2-4 ਹਜ਼ਾਰ ਲੈ ਲਾਂਗੇ ਤੇ ਹਜ਼ਾਰਾ ਲੈਨੇ ਆ, ਬਾਕੀ ਤੇ ਸਾਰਾ ਕੁਛ ਸੱਪ ਵਾਂਗੂ ਐ ਵਲੇਟਾ ਮਾਰ ਕੇ ਤੇ ਉੱਤੇ ਐ ਬੈਠੀ ਹੋ, ਤੇ ਜੇ ਕਹੋ ਤੇ ਫਿਰ ਲੜਾਈ। ਕੀ ਕਰੀਏ ਅਸੀਂ? ਸਾਰਾ ਕੁਛ ਆਂਦੀ ਮੈਂ ਹੀ ਖਾ ਲਾਂ, ਮੇਰਾ ਬਾਂਝੇ, ਬਸ ਬੰਦਾ ਘਰ ਬੈਠਾ ਰਮਾਨ ਨਾਲ। ਤੇ ਸਾਡਾ ਵੇਖ ਲੈ, 4 ਦਿਨ ਆਉਂਦਾ ਹੀ ਤੇ 4 ਦਿਨ ਫਿਰ ਉੱਥੇ ਮੇਲੇ 'ਚ, 4 ਦਿਨ ਆਉਣਾ ਤੇ 4 ਦਿਨ ਮੇਲੇ 'ਚ। ਅਗਲੇ ਨੂੰ ਕੀ ਲੋੜ ਜਾਣ ਦੀ? ਅਗਲੇ ਨੂੰ ਦਿਖਣ ਡਿਆ ਵਾ ਵੀ ਮਾਂ ਦੇ ਪੈਸੇ ਬਥੇਰੇ, 30-40 ਹਜ਼ਾਰ ਮੂੰਹ ਨਾਲ ਕਹਿ ਲਈਦਾ, ਸੌਦਾ ਉਹ ਲਿਆ ਕੇ ਦਵੇ, ਸਿਲੰਡਰ ਉਹ ਭਰਾਵੇ, ਵੰਨ ਸਵੰਨੀਆਂ ਸਬਜ਼ੀਆਂ ਮੰਮੀ ਲਿਆ ਕੇ ਦਵੇ, ਤੇ ਰੋਟੀ ਇਹਨਾਂ ਕੋ ਫੇਰ ਨਲਵਾਵੇ। ਰੋਟੀ ਹਰ ਵੇਲੇ ਨੌਲਦੀ ਆ।
ਭਾਬੀ, ਮੇਰੀ ਗੱਲ ਦਾ ਤੁਹਾਨੂੰ ਲੱਗਣਾ ਗੁੱਸਾ, ਚੰਗੀ ਤੇ ਮੇਰੀ ਮਾਂ ਨਹੀਂ ਆ ਵੀ ਜਿਹੜੀ ਸਾਰਾ ਕੁਝ ਇਕੱਠਾ ਕਰ ਕਰ ਅੱਜ ਦੇਈ ਜਾਂਦੀ, ਅੱਜ ਤੁਰੀ ਫਿਰਦੀ ਆ ਤੇ ਖਵਾਈ ਜਾਂਦੀ, ਭਲਕੇ ਮੰਜੇ ਤੇ ਪਈ ਨੂੰ ਇਹਨੂੰ ਸਾਂਭਣਾ ਕਿੰਨੇ ਆ? ਜਿਹਦੀ ਹੁਣ ਨਹੀਂ ਕਦਰ, ਮੁੜ ਕੇ ਉਹਦੀ ਕਿੱਥੋਂ ਹੋ ਜਾਊਗੀ?
ਕਿਸੇ ਨੇ ਵੀ ਨੀ ਕਿਸੇ ਨੇ ਵੀ ਨੀ ਸਾਂਭਣਾ ਮੁੜ ਕੇ, ਕਿਸੇ ਨੇ ਵੀ ਨੀ ਸਾਂਭਣਾ। ਜੇ ਮੇਰੇ ਵੱਲ ਆਵੇ, ਮੇਰੇ ਵੱਲ ਰਵੇ ਤੇ ਫੇਰ ਹੀ ਮੈਂ ਸਾਂਭੂਗੀ। ਮੈਨੂੰ ਵੀ ਕੀ ਲੋੜ ਵਾ ਏਦਾਂ?
ਅਸੀਂ ਤੇ ਸਗੋਂ ਆਪ ਬੜੇ ਖਿਜੇ, ਚੰਗਾ ਹੋਇਆ ਤੂੰ ਆ ਗਈ, ਮੈਂ ਤਾਂ ਤੈਨੂੰ ਆਪ ਬੁਲਾ ਕੇ ਲਿਆਉਣਾ ਸੀ ਉੱਥੋਂ। ਵੀ ਆਹ ਲੱਛਣ ਹੀ ਉਹ ਘਰ ਦਾ ਮਾਹੌਲ ਇਦਾਂ ਦਾ ਹੀ ਆ, ਇੱਕ ਵਾਰੀ ਆਓ ਤੇ ਬਹਿ ਕੇ ਤੇ ਸੁਲਝਾਓ।
ਮੈਂ ਕੀ ਕਰਾਂ? ਮੇਰੇ ਕੋ ਨਹੀਂ ਭਾਬੀ ਸੁਲਝਾਏ ਜਾਂਦੇ, ਮੇਰੇ ਤੇ ਆਪਣੇ ਨਹੀਂ ਘਰ ਦੇ ਰੋਣੇ ਮੁੱਕਦੇ, ਤੇ ਜੇ ਮੈਂ ਇੱਥੇ ਆਣ ਕੇ ਤੁਹਾਡੇ ਸੁਣਨ ਲੱਗ ਪਾਂ ਤੇ ਮੈਂ ਇਕੱਲੀ ਕਿੱਧਰ ਕਿੱਧਰ ਹੋਵਾਂ? ਮੇਰੇ ਕੋ ਨਹੀਂ ਇੰਨਾ ਕੁਝ ਹੋਇਆ ਜਾਂਦਾ। ਮੈਂ ਕਰੀਆਂ ਪਹਿਲਾਂ ਮੰਮੀ ਦਾ ਪਤਾ ਲੈਣੀ ਆ। ਬਹਿ ਜਾ, ਚਾਹ ਨਹੀਂ ਮੈਂ ਪੀਣੀ।
ਤੇ ਚਾਹ ਪੀ ਕੇ ਜਾਂਦੀ।
ਨਹੀਂ ਭੈਣਾ, ਮੈਂ ਪਹਿਲਾਂ ਉਹਨੂੰ ਵੇਖਾਂ ਤੇ ਸਹੀ ਵੀ ਉਹ ਕੀ ਦੱਸਦੀ, ਉਹਨੂੰ ਪੁੱਛਾਂ ਵੀ ਕਾਹਦਾ ਰੌਲਾ ਹੁਣ।
ਮੇਰੀ ਗੱਲ ਸੁਣ, ਸਿੱਧਾ ਸਿੱਧਾ ਮੰਮੀ ਨੂੰ ਕਹਿ ਦੇ ਵੀ ਇਹ ਲੜਾਈ ਮੁੱਕਣੀ ਫੇਰ ਹੀ ਉਹ ਵੀ ਪੈਸੇ ਇਹਨਾਂ ਨੂੰ ਚੁੱਪ ਕਰਕੇ ਨਾ ਤੇ 10 ਉਹਨੂੰ ਦੇ ਦਿਆ ਕਰੇ ਤੇ 10 ਮੈਨੂੰ, ਨਾ ਉਹਨੂੰ ਕੋਈ ਹਿਰਖ ਰਵੇ ਨਾ ਮੈਨੂੰ। ਅਸੀਂ ਵੀ ਬੜੇ ਹੁਣ ਇਸ ਗੱਲ ਤੋਂ ਤੰਗ ਵਾਂ, ਬਥੇਰਾ ਚਿਰ ਭਲਮਾਨਸੀਆਂ ਕਰ ਕਰ ਵੇਖ ਲਈਆਂ ਵਾਂ। 20 ਆਪਣੇ ਨਾਮ ਜਮ੍ਹਾਂ ਕਰਾਇਆ ਕਰੇ ਤੇ 10 10 ਸਾਨੂੰ ਬਰਾਬਰ ਦਿਆ ਕਰੇ। ਇਹ ਨਹੀਂ ਵੀ ਇੱਕ ਨੂੰ ਸੌਦੇ ਲਿਆ ਲਿਆ ਦੇਈ ਜਾਏ ਤੇ ਦੂਜਾ ਬੰਦਾ ਵੇਂਹਦਾ ਰਵੇ ਮੂੰਹ ਵੱਲ।
ਆਹੋ, ਸਾਰਾ ਕੁਝ ਤੁਹਾਨੂੰ ਦੇ ਦੇਵੇ, ਮੈਂ ਤੇ ਮਤਰਈ ਹਾਂ ਹਨਾ, ਆਪਣਾ 10 10 ਤੁਹਾਨੂੰ ਗਿਣ ਗਿਆ ਵਾ ਵੀ 10 ਤੈਨੂੰ ਦੇ ਦੇ, 10 ਉਹਨੂੰ ਦੇ ਦੇ। ਕਿਤੇ ਕਦੀ ਕਿਹਾ ਵੀ ਧੀ ਨੂੰ ਵੀ ਕੱਖ ਦੇ ਦੇ?
ਹਾਏ, ਧੀਆਂ ਨੂੰ ਤੇ ਦਿਨ ਦਿਹਾੜੀ ਦੇਵਾਂਗੇ।
ਉਹ ਮਾਵਾਂ ਨੀ ਦਿਨ ਦਿਹਾੜ ਦਿੰਦੀਆਂ ਹੁੰਦੀਆਂ, ਮਾਵਾਂ ਅੱਗੋਂ ਪਿੱਛੋਂ ਵੀ ਦੇ ਲੈਂਦੀਆਂ ਵਾ।
ਲੈ, ਮੈਂ ਦੋ ਹਿੱਸਿਆਂ ਨੂੰ ਰੋਣ ਡਈ ਆ, ਇੱਥੇ ਤੀਜਾ ਭਿਆਲ ਹੋਰ ਆਣ ਡਲਿਆ ਵਿੱਚ। ਏਦਾਂ ਕਰ, ਤਹੀਂ ਰਹਿਣ ਦਿੰਦੇ, ਤੂੰ ਲੈ ਜਾ ਜੋ ਕੁਛ ਹੈਗਾ ਵਾ। ਹੱਦ ਹੋਈ ਆ। ਹੁਣ ਇਹ ਨਖੱਤੀ ਪਤਾ ਨਹੀਂ ਨੇਰੀ ਵਾਂਗੂ ਕਿੱਧਰ ਆ ਗਈ ਆ, ਜਿਹੜੀ ਆਂਦੀ ਮੇਰੇ ਆਪਣੇ ਘਰ ਨਹੀਂ ਸੰਭਾਲਿਆ ਜਾਣ ਡਿਆ।
ਹਾਂ ਵੀ ਮਾਂ ਕੋਲੋਂ ਕੁਛ ਨਾ ਕੁਛ ਪੁੱਛਦੀ ਆ ਤੇ ਇਹਨਾਂ ਦੇ ਆਪਣੇ ਰੋਣੇ ਧੋਣੇ ਨਹੀਂ ਮੁੱਕਦੇ, ਸਾਨੂੰ ਦੇ ਦੇ, ਸਾਨੂੰ ਦੇ ਦੇ। ਮੈਂ ਜਿਹੜੇ ਕੰਮ ਆਈ ਆ, ਮੇਰਾ ਖਰੇ ਹੋਣਾ ਹੀ ਨਹੀਂ ਆ।
ਲੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਕੱਲੀ ਆਈ ਆ?
ਆਹੋ, ਕੱਲੀ ਆਈ ਆ, ਮੈਂ ਤਾਂ ਕਦੋਂ ਦੀ ਆਈ ਆ, ਤੁਸੀਂ ਸਾਹਮਣੇ ਨਹੀਂ ਕੋਈ ਦਿਖਿਆ ਤੇ ਮੈਂ ਉੱਧਰ ਭਾਬੀ ਵੱਲ ਚਲੇ ਗਈ।
ਅੱਛਾ, ਤੇ ਮੈਂ ਇੱਥੇ ਹੀ, ਤੂੰ ਇੱਧਰ ਨੂੰ ਆ ਜਾਂਦੀ।
ਮੈਨੂੰ ਕੀ ਪਤਾ ਸੀ, ਮੈਂ ਕਿਹਾ ਬੂਹਾ ਢੁਕਿਆ, ਕੀ ਪਤਾ ਕੋਈ ਘਰੇ ਹੈਗਾ ਕਿ ਨਹੀਂ ਹੈਗਾ।
ਲੈ, ਗਾਂਹ ਆਉਂਦੀ ਤੇ ਤੈਨੂੰ ਪਤਾ ਲੱਗਦਾ ਮੈਂ ਅੰਦਰੇ ਹੀ।
ਬੜੀ ਚਲਾਕ ਆ ਤੂੰ, ਪੀ ਕੇ ਇੱਕ ਕੱਪ ਚਾਹ ਦਾ ਤੇ ਮੱਥੇ ਤੇ ਅੱਖਾਂ ਰੱਖ ਲਈਆਂ ਹੈਂ।
ਹਾਏ, ਚਾਹ ਦੇ ਕੱਪ ਦਾ ਪੀ ਕੇ ਮੱਥੇ ਤੇ ਅੱਖਾਂ ਮੈਂ ਕਿਹੜੀ ਗੱਲ ਤੋਂ ਰੱਖਣੀਆਂ ਸੀ? ਪੀਣੀ ਘੁੱਟ ਤੇਰੇ ਕੋਲ ਵੀ ਚਾਹ ਸੀ ਤੇ ਚੱਲ ਉਹਦੇ ਕੋਲੋਂ ਮੈਂ ਪੀ ਆਈ ਆ, ਤੇ ਫਿਰ ਕੀ ਫਰਕ ਪੈ ਗਿਆ?
ਅੱਛਾ, ਕਿਉਂ ਉਹਦੇ ਕੋਲ ਪੀ ਆਈ? ਮੈਨੂੰ ਪਤਾ ਵਾ, ਸੱਚ ਸੱਚ ਦੱਸ ਦੇ ਵੀ ਉੱਥੇ ਕੀ ਗੱਲਾਂ ਹੋਈਆਂ ਤੇ ਕਿਹੜੀਆਂ ਉਹਨੇ ਕੀਤੀਆਂ ਮੇਰੇ ਬਰਖਲਾਫ। ਕੀਤੀਆਂ ਵੀ ਉਹਨੇ ਜ਼ਰੂਰ ਹੋਣੀਆਂ ਵਾ, ਐਡੀ ਗੱਲ ਨਹੀਂ ਆ।
ਹਾਏ ਨੀ, ਤੈਨੂੰ ਕਿਉਂ ਵਹਿਮ ਪੈ ਗਿਆ? ਉਹਨੇ ਵਿਚਾਰੀ ਨੇ ਕੋਈ ਗੱਲ ਨਹੀਂ ਤੇਰੇ ਬਾਰੇ ਕੀਤੀ, ਨਾ ਕੋਈ ਤੇਰੇ ਅਗਲਿਆਂ ਦੀ, ਨਾ ਕੋਈ ਤੇਰੇ ਪਿਛਲਿਆਂ ਦੀ, ਨਾ ਤੇਰੀ। ਉਹਨੇ ਤੇ ਸਾਰੀ ਆਪਣੇ ਵਿਹਾਰੀ ਆਪਣੇ ਪੇਕਿਆਂ ਦੇ ਦੁੱਖ ਸੁੱਖ ਫੋਲਣ ਡਈ।
2 ਘੰਟੇ ਤੂੰ ਉੱਥੇ ਲਾਈ ਆ ਤੇ ਤੁਹਾਡੀਆਂ ਵਿਹਾਰੀ ਗੱਲਾਂ ਨਹੀਂ ਮੁੱਕੀਆਂ। ਨਾਲੇ ਮੈਂ ਚਾਹ 'ਚ ਤੈਨੂੰ ਕੀ ਪਾ ਕੇ ਦੇ ਦੇਣ ਲੱਗੀ ਹਾਂ? ਚਾਹ 'ਚ ਤੇ ਉਹ ਪਾ ਪਾ ਦਿੰਦੀ ਆ, ਉਹ ਵੀ ਸੋਢੇ ਮਿੱਠੇ ਲੋਕਾਂ ਨੂੰ। ਦੂਜੀ ਗੱਲ, ਤੂੰ ਉੱਥੋਂ ਐ ਆਈ ਜਿੱਦਾਂ ਤੀਰ ਕਮਾਨ ਚੋਂ ਨਿਕਲ ਗਿਆ ਹੁੰਦਾ ਤੇ ਮੁੜ ਕੇ ਕਿਤੇ ਵਾਪਸ ਪੈਣਾ ਹੀ ਨਹੀਂ ਆ, ਵੀ ਮੁੜ ਕੇ ਦਵਿੰਦਰ ਦੀ ਤੈਨੂੰ ਲੋੜ ਪੈਣੀ ਨਹੀਂ ਆ।
ਜਾ ਨੀ ਦਵਿੰਦਰੇ, ਤੈਨੂੰ ਕਿਉਂ ਵਹਿਮਾਂ ਭਰਮਾਂ ਨੇ ਖਾ ਲਿਆ? ਭੈਣੇ, ਮੇਰਾ ਤੇ ਬੂਹਾ ਖੁੱਲਾ ਸੀ ਤੇ ਮੈਂ ਤੇ ਤਾਂ ਛੇਤੀ ਆ ਗਈ, ਤੈਨੂੰ ਪਤਾ ਮੰਮੀ ਵੀ ਘਰ ਹੈ ਨਹੀਂ ਸੀ ਤੇ ਗੋਡੇ ਗੋਡੇ ਤੇ ਲਾਗੇ ਛਾਗੇ ਅੰਬਲੀ ਆ, ਉਹ ਤੇ ਜ਼ਿਆਦਾ ਉਹਨਾਂ ਗੇਟ ਲੱਗਾ ਤੇ ਮੈਂ ਮਾਰ ਕੇ ਆ ਜਾਂਦੀ ਤੇ ਕੋਈ ਗੱਲ ਨਹੀਂ ਸੀ।
ਉਦੋਂ ਨੀ ਤੈਨੂੰ ਅਮਲੀ ਦਿਖੇ, ਉਦੋਂ ਨੀ ਤੈਨੂੰ ਬੂਹਾ ਖੁੱਲਾ ਦਿਖਿਆ, ਜਦੋਂ ਦੀ ਉੱਥੇ ਮੁਣ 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 ਕਰਨ ਡਈ ਕੁੜੇ। ਮੈਂ ਚਾਹ ਬਣਾ ਕੇ ਜਿਉਂ ਬੈਠੀ, ਹੁਣ ਆਉਂਦੀ ਕਿਤੇ ਹਰੀਆਂ ਲੈਚੀਆਂ ਨੀ, ਕਿਤੇ ਲੌਂਗ, ਕਈ ਕੁਛ ਪਾਇਆ।
ਪੰਜੀਰੀ ਆਈ ਸੀ ਇਥੋਂ ਲਾਗੋਂ, ਕਿਸੇ ਨੇ ਬਣਾਈ ਬੜੀ ਸਵਾਦ। ਮੈਂ ਕਿਹਾ ਦੋਵੇਂ ਭੈਣਾਂ ਬਹਿ ਕੇ ਖਾਣੀਆਂ ਵਾ।
ਚੱਲ ਕੋਈ ਨਹੀਂ, ਫੇਰ ਆਉਂਗੀ ਤੇ ਖਾ ਲੂੰਗੀ ਪੰਜੀਰੀ, ਨਹੀਂ ਤੇ ਉੱਥੋਂ ਮੈਨੂੰ ਪਾ ਕੇ ਭੇਜ ਦੀ, ਮੈਂ ਘਰੇ ਬਹਿ ਕੇ ਖਾ ਲੂੰਗੀ।
ਆਹੋ, ਭੇਜਦੀ ਤੈਨੂੰ ਪੰਜੀਰੀ ਪਾ ਕੇ, ਬੜੀ ਤੂੰ ਮੇਰੀ ਬਣਦੀ ਆ।
ਹੋਰ ਸੁਣਾ ਦਰਾਣੀ ਜਠਾਣੀਆਂ ਦੀ, ਵੱਡੀ ਨਾਰਾਜ਼ ਰਹਿੰਦੀ, ਠੀਕ ਵਾ ਹੁਣ ਕੁੰਦੀ ਕਾਂਦੀ ਕਿ ਨਹੀਂ?
ਨਹੀਂ ਮਾਤਾ, ਮੇਰੇ ਨਾਲ ਨਹੀਂ ਕੁੰਦੀ, ਤੇ ਮੈਂ ਉਹਨਾਂ ਨੂੰ ਕਵਾ ਕੇ ਕੀ ਲੈਣਾ ਵਾ? ਗੱਲ ਤੇ ਸਾਰੀ ਪੇਕਿਆਂ ਤੇ ਮੁੱਕਦੀ, ਅਗਲੀਆਂ ਦੇ ਆਉਂਦੇ ਮਗਰ ਤੇ ਉਹਨਾਂ ਦੀ ਹੂ ਆ ਮੱਚਦੀ ਆ ਵੀ ਸਾਡੇ ਆਉਂਦੇ, ਤੇ ਮੇਰਾ ਤਾਂ ਕੋਈ ਵੜਦਾ ਨਹੀਂ। ਜੋ ਮੇਰਾ ਪਿਓ ਦੁਨੀਆ ਤੋਂ ਗਿਆ, ਮੇਰੇ ਤੇ ਮਗਰ ਨਹੀਂ ਕੋਈ ਵੜਿਆ ਵੀ ਚੱਲ ਇਹਦਾ ਹਾਲ ਚਾਲ ਹੀ ਪੁੱਛ ਲਈਏ। ਭਰਾ ਭਰਜਾਈਆਂ ਛੱਡੇ, ਮੇਰੀ ਤੇ ਮਾਂ ਨੇ ਵੀ ਚੇਤਾ ਭੁਲਾਇਆ ਮੇਰਾ।
ਤੇ ਮੇਰੀ ਗੱਲ ਸੁਣ, ਏਦਾਂ ਉਧਰ ਗਈ ਤੇ ਉਹਨਾਂ ਨੂੰ ਸੁਣਾਉਣਾ ਸੀ, ਮੇਰੇ ਤੇ ਆਣ ਕੇ ਕੱਢਦੀ, ਮੈਂ ਕਿੱਦਾਂ ਆ ਜਾਂ ਦੱਸ? ਨਾ ਮੇਰੇ ਕੋਲ ਬੱਸੇ ਚੜਿਆ ਜਾਵੇ, ਨਾ ਮੈਂ ਕੱਲੀ ਆ ਸਕਦੀ ਨਾ ਜਾ ਸਕਦੀ।
ਲੈ ਦੱਸ। ਆਹੋ, ਇਹਨਾਂ ਦੇ ਢੰਡੋਰੇ ਤੂੰ ਸਾਰੇ ਕਰ ਲੈਨੀ ਆ, ਤੇ ਮੇਰੇ ਵਾਰੀ ਤੇਰੇ ਕੋਲ ਬੱਸੇ ਵੀ ਨਹੀਂ ਚੜਿਆ ਜਾਂਦਾ। ਉਹ ਤੇ ਆਉਂਦਿਆਂ ਹੀ ਡੈ ਪਈ ਆਪਣੇ ਹੀ ਰੋਣੇ ਰੋਣ, ਅਹੇ ਉਹ ਟਿਕਣ ਨਹੀਂ ਦਿੰਦੀ, ਉਹ ਬਹਿਣ ਨਹੀਂ ਦਿੰਦੀ, ਉਹ ਕਰਨ ਨਹੀਂ ਦਿੰਦੀ। ਮਾਤਾ ਸਾਰੇ ਖਾਣ ਦੇ ਯਾਰ ਹੀ, ਉਹਨੂੰ ਵੀ ਇਹੀ ਹੋ ਵੀ ਜੋ ਕੁਝ ਮਾਤਾ ਦਾ ਵਾ ਸਾਨੂੰ ਮਿਲੀ ਜਾਵੇ, ਤੇ ਇਹਨੂੰ ਇਹ ਆ ਵੀ ਜੋ ਕੁਝ ਸਾਨੂੰ ਮਿਲੀ ਜਾਵੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਧੀ ਉਹਦੀ ਕਿੱਥੇ ਜਾਵੇ। ਅਜੇ ਤੇ ਹੈ ਮੈਂ ਕੱਲੀ ਆ, ਪੰਜ ਸੱਤ ਹੋਣ ਤੇ ਫਿਰ ਪਤਾ ਨਹੀਂ ਕੀ ਬਣੇ।
ਤੇ ਕੋਈ ਨਹੀਂ, ਮੈਂ ਕਿਹੜੀ ਨਿਆਣੀ ਆ, ਮੈਂ ਇਹਨਾਂ ਨੂੰ ਕੀ ਦੇਣ ਡਈ ਆ?
ਦੇਣ ਨਹੀਂ ਨਹੀਂ ਐਡੇ ਨਾ ਮੈਥੋਂ ਪਰਦੇ ਰੱਖ ਮਾਤਾ।
ਕੀ ਦਿੱਤਾ ਵਾ? ਕੀ ਦਿੱਤਾ ਵਾ?
ਆਹ ਜਿਹੜਾ ਹੁਣ ਲੱਖ ਰੁਪਈਆ ਦਿੱਤਾ ਈ।
ਤੇ ਉਹਨੇ ਹੱਥ ਧਾਰੀ ਲਏ ਆ, ਮੋੜ ਹੀ ਦੇਣੇ ਆ।
ਆਹੋ, ਪਹਿਲਾਂ ਤੇ ਤੇਰੇ ਉਹਨੇ ਸਾਰੇ ਮੋੜ ਤੇ, ਜਿਹੜੇ ਹੁਣ ਉਹਨਾਂ ਮੋੜ ਦੇਣੇ ਆ।
ਨੀ ਉਹ ਆਣ ਕੇ ਵਿਚਾਰਾ ਨਾ ਮੇਰੇ ਲਾਗੇ ਹੀ ਬਹਿ ਗਿਆ। ਪਹਿਲਾਂ ਉਹਨੇ ਗੱਲਾਂ ਬਾਤਾਂ ਦੋ ਕੇ ਕੀਤੀਆਂ, ਫੇਰ ਮੈਨੂੰ ਆਂਦਾ ਵੀ ਮਾਤਾ ਥੋੜੇ ਜਿਹੇ ਪੈਸੇ ਦੇ, ਦੁਕਾਨ 'ਚ ਸੌਦਾ ਸੁੱਟਣਾ।
ਉਹ ਮਾਤਾ ਮਾਸਾ ਕੁ ਤੇਰੇ ਨਾਲ ਮਿੱਠਾ ਮਿਣ ਮਿਣ ਕਰਦੇ ਤੇ ਤੂੰ ਉਸੇ ਵੇਲੇ ਉਹਨਾਂ ਦੇ ਮਗਰ ਲੱਗ ਤੁਰਦੀ ਆ। ਜਦੋਂ ਤੇਰੇ ਕੋਲ ਆਣ ਕੇ ਬੈਠਾ ਸੀ ਉਦੋਂ ਉਹਨੂੰ ਕਹਿਣਾ ਸੀ ਆ ਵੀ ਕਦੀ ਭੈਣ ਦੇ ਕੋਲ ਵੀ ਜਾ ਕੇ ਗੇੜਾ ਮਾਰ ਲਿਆ ਕਰ, ਤੂੰ ਉਹਨਾਂ ਨੂੰ ਕਹਿ ਦਿਆ ਕਰ। ਜੇ ਆਪ ਨਹੀਂ ਆ ਸਕਦੀ ਤੂੰ ਕਹਿ ਨਹੀਂ ਸਕਦੀ।
ਤੇ ਇਹਨਾਂ ਨੂੰ ਨਹੀਂ ਪਤਾ ਲੱਗਦਾ ਤੂੰ ਮੇਰੇ ਤੇ ਰੋਸ ਕਰਦੀ, ਕਹਿ ਕੇ ਜਾ, ਜਿੱਦਾਂ ਮੇਰੇ ਨਾਲ ਤੇਰੀ ਲੁਤਰੋ ਚੱਲਦੀ, ਉਹਨਾਂ ਗਾੜੀ ਨਹੀਂ ਚੱਲਦੀ।
ਉਹ ਮਾਤਾ ਸਾਰੀਆਂ ਗੱਲਾਂ ਤੂੰ ਛੱਡ, ਮੈਂ ਇੱਥੇ ਆ ਲੜਨ ਨਹੀਂ ਆਈ ਤੇ ਨਾ ਮੈਂ ਕਿਸੇ ਦਾ ਸਮਝੌਤਾ ਕਰਾਉਣ ਆਈ ਆ ਤੇ ਨਾ ਮੈਂ ਕਹਿਣ ਹੀ ਆਈ ਵੀ ਮੇਰੇ ਮਗਰ ਆਓ। ਮੈਂ ਆਈ ਹੂੰ ਤੇਰੇ ਕੋਲ। ਮੇਰੀਆਂ ਜਠਾਣੀਆਂ ਦਰਾਣੀਆਂ ਦੀ ਚੜ ਮੱਚਦੀ, ਉਹਨਾਂ ਦੇ ਘਰ ਵਾਲੇ ਲੱਗੇ ਕੰਮਾਂ ਕਾਰਾਂ ਤੇ, ਤੇ ਪੈਸਾ ਆਉਂਦਾ ਉਹਨਾਂ ਨੂੰ ਖੁੱਲਾ ਤੇ ਮੇਰਾ ਤੁਰਿਆ ਫਿਰਦਾ ਵਿਹਲਾ। ਜਿਹੜੀ ਵਿਚਲੀ ਗੱਲ ਲੜਾਈ ਸਾਡੀ ਹੋਰ ਕੋਈ ਨਹੀਂ, ਇਹੋ ਹੀ ਆ। ਤੇ ਅਸੀਂ ਹੁਣ ਕਿਸੇ ਏਜੰਟ ਨਾਲ ਗੱਲ ਕੀਤੀ ਆ ਤੇ ਬਣਨ ਡਿਆ ਵਾ ਇਹਨਾਂ ਦਾ ਬਾਹਰ ਦਾ ਕੰਮ, ਤੇ ਮੈਂ ਤੇ ਤੇਰੇ ਕੋਲ ਤਾਂ ਆਈ ਹੂੰ ਵੀ ਹੁਣ ਨਾ ਕਿਸੇ ਨੂੰ ਪੈਸਾ ਧੇਲਾ ਦੇਈਂ, ਹੁਣ ਮੈਨੂੰ ਪੈਸਿਆਂ ਦੀ ਪੈਣੀ ਹੂੰ ਲੋੜ।
ਲੈ ਦੀਪ ਆਈ ਆ।
ਦੱਸ ਪੁੱਤ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਹੈ ਵਧੀਆ, ਤੁਸੀਂ ਕਿੱਥੇ ਗਏ ਹੋ?
ਮੈਂ ਮਾੜਾ ਜਿਹਾ ਉਧਰ ਕੰਮ ਹੀ ਗਈ ਹਾਂ ਕਿਸੇ। ਹੋਰ ਸੁਣਾ ਕਿੱਦਾਂ, ਕੱਲੀ ਆਈ ਆ?
ਠੀਕ ਵਧੀਆ, ਹਾਂਜੀ ਕੱਲੀ ਆਈ ਹਾਂ ਮੈਂ।
ਚਾਹ ਪਾਣੀ ਪਿਆਇਆ ਮੰਮੀ?
ਚਾਹ ਵੀ ਪਿਆਲ ਦਿੰਨੇ ਆ, ਹਜੇ ਆਈ ਪ੍ਰੀਤ ਵੱਲੋਂ ਹੀ ਆਈ, ਉਧਰੋਂ ਪਿਆਲੀ ਆ, ਪਿਆਲੀ ਆ ਨਹੀਂ?
ਨਹੀਂ, ਮੈਂ ਪਾਣੀ ਪੀ ਕੇ ਆ ਗਈ, ਮੈਂ ਨਹੀਂ ਚਾਹ ਵੀ ਆਈ ਉਹਨੇ ਤੇ ਮੈਨੂੰ ਇਹੋ ਕਿਹਾ ਵੀ ਸਾਡੀ ਲੜਾਈ ਨਹੀਂ ਮੁੱਕਦੀ। ਕਾਹਦੀ ਲੜਾਈ ਤੁਹਾਡੀ ਭਾਬੀ ਭਲਾ ਮੈਨੂੰ ਦੱਸੋ ਹਾਂ।
ਲੈ ਦੀਪ, ਤੂੰ ਆਪ ਸਿਆਣੀ ਆ, ਤੈਨੂੰ ਵੀ ਪਤਾ ਵਾ। ਵੇਖ ਮੰਮੀ ਤੇ ਮੇਰੇ ਨਾਲ ਹੈਗੀ ਹੈਗੀ ਆ, ਚਲੋ ਆਪਣਾ ਕਰਨ ਡਈ ਆ, ਆਉਂਦੀ ਪੈਨਸ਼ਨ ਆਉਂਦੀ ਆ, ਤੇ ਨਾਲ ਉਹ ਦਾਦੀ ਵੀ ਆ, ਉਹਨੂੰ ਵੀ ਸਾਂਭਦੀ ਆ, ਉਹਨੂੰ ਸੁਣਦਾ ਹੈ ਨਹੀਂ ਆ, ਤੇ ਸਾਰਾ ਦਿਨ ਮੇਰਾ ਬੜਾ ਦਿਮਾਗ ਖਾਂਦੀ ਆ। ਤੇ ਨਾਲੇ ਵੇਖ ਸਾਡੀ ਤੇ ਘਰ ਦੀ ਗੱਲ ਵਾ, ਤੇ ਤੈਨੂੰ ਆਉਂਦਿਆਂ ਉਹਨੇ ਕੀ ਦੱਸਤੀਆਂ? ਤੈਨੂੰ ਉਹਨੇ ਆਪਣੀ ਗੱਲ ਦੱਸੀ ਆ ਵੀ ਕੀ ਕਰਤੂਤ ਕੀ ਕੀਤੀ ਆ, ਦੱਸੀ ਆ?
ਨਹੀਂ, ਮੈਨੂੰ ਤੇ ਇਹੋ ਹੀ ਕਿਹਾ ਵਾ ਵੀ ਸਾਨੂੰ ਦਵਿੰਦਰ ਹੀ ਨਹੀਂ ਜੀਣ ਦਿੰਦੀ। ਮੈਨੂੰ ਤੇ ਪਤਾ ਨਹੀਂ ਲੱਗਦਾ ਵੀ ਦਵਿੰਦਰ ਕੀ ਬੰਬ ਫੜਿਆ ਵਾ ਜਿਹੜਾ ਇਹਨਾਂ ਨੂੰ ਜੀਣ ਨਹੀਂ ਦਿੰਦੀ।
ਆਹੋ ਮੈਂ ਕਾਹਦਾ ਬੰਬ ਫੜਿਆ? ਉਹ ਤੇ ਗੱਲ ਜੇ ਨਨਾਣ ਸਿਆਣੀ ਹੋਵੇ ਨਾ ਤੇ ਆਪਣੀਆਂ ਭਰਜਾਈਆਂ ਨੂੰ ਬੰਨ ਕੇ ਰੱਖ ਵੀ ਸਕਦੀ ਆ। ਵੇਖ ਲਾਗੇ ਇੱਥੇ ਪਾਰਟੀ ਸੀ, ਸਾਰੀਆਂ ਆਂਦੀਆਂ ਵੀ ਇੰਨੇ ਚਿਰਾਂ ਬਾਅਦ ਪਾਰਟੀ ਆਈ ਆ ਤੇ ਚੱਲ ਸਾਰੀਆਂ ਸੂਟ ਬਣਾਉਨੇ ਆ। ਤੇ ਮੇਰੇ ਮੂੰਹੋਂ ਸਬੈਕੀ ਵੀ ਨਿਕਲ ਗਿਆ। ਮੈਂ ਕਿਹਾ ਮੇਰੀ ਸੱਸ ਦੀ ਪੈਨਸ਼ਨ ਆਉਣ ਡਈ ਆ 40,000, ਮੇਰਾ ਸਹੁਰਾ ਫੌਜੀ ਰਿਟਾਇਰ ਸੀ। ਤੇ ਕੁੜੇ ਇੰਨੇ ਵਿੱਚ ਮੈਂ ਉੱਥੇ ਫੌੜ ਮਾਰ ਬੈਠੀ ਵੀ ਮੈਂ 5000 ਦਾ ਸੂਟ ਬਣਾਉਣਾ। ਚੱਲ ਤੇਰੇ ਸਾਹਮਣੇ ਕਦੀ ਬਣਾ ਕੇ ਵੀ ਦਿੱਤਾ, ਤੇਰੇ ਵਿਆਹ 'ਚ ਬਣਾਇਆ ਸੀ ਉਦੋਂ। ਵੇਖ ਇਹ 'ਚ ਕੋਈ ਉਹ ਤੇ ਨਹੀਂ ਨਾ, ਮੰਮੀ ਨੇ ਮੈਨੂੰ ਪੈਸੇ ਨਹੀਂ ਦਿੱਤੇ, ਮੈਨੂੰ ਆਂਦੀ ਆਪਣੇ ਕੋਲੋਂ ਬਣਾ ਲਾ, ਤੇ ਭੈਣੇ ਮੈਂ ਬਣਾ ਲਿਆ। ਸੁਣ ਲਾ, ਮੇਰੇ ਤੋਂ ਚੋਰੀ ਇਹਨੇ ਵੱਡੀ ਨੂੰ 5000 ਦੇਤਾ। ਹੈਂ, 5000 ਦੇਤਾ। ਵੇਖ ਜਦੋਂ ਉਹ ਸਾਂਭਦੀ ਨਹੀਂ, ਕਿਤੇ ਮਾੜਾ ਜਿਹਾ ਚੱਲ ਵੀ ਜਾਵੇ ਨਾ ਇਹਦੇ ਘਰ, ਗੰਦ ਪਾਤਾ, ਇੱਥੇ ਥੁੱਕ ਗਈ ਆ, ਐਦਾਂ ਕਰਤਾ। ਉਦੋਂ ਕੌਣ ਜਰਦੀ? ਮੇਰੇ ਭਾਵੇਂ ਥੁੱਕਣ ਜੋ ਮਰਜ਼ੀ ਕਰਨ, ਮੇਰੀਆਂ ਦੋਵੇਂ ਸੱਸਾਂ ਮੈਂ ਸਾਂਭਦੀ ਆ। ਹੈਂ, ਅੱਛਾ ਉਹ ਭਲਾ ਹੋਵੇ ਉਹ ਮਨਜੀਤ ਦਾ, ਉਹਨੇ ਮੈਨੂੰ ਦੱਸਤਾ। ਉਹ ਮੈਨੂੰ ਆਂਦੀ ਆ ਵੀ ਕੁੜੇ ਤੇਰੀ ਜਠਾਣੀ ਨੂੰ ਤੇ ਪੈਸੇ ਦੇ ਕੇ ਆਈ ਤੇਰੀ ਸੱਸ, ਇਸੇ ਗੱਲੋਂ ਪੈ ਗਈ ਲੜਾਈ। ਫੇਰ ਉਹਨੇ ਕੀ ਚਾਹਿਆ ਵੀ ਚੱਲ ਹੁਣ ਤੇ ਸਿੱਧੀ ਉਂਗਲੀ ਨਾਲ ਘਿਓ ਨਿਕਲਣਾ, ਟੇਢੀ ਕਰ ਲਾਂ। ਮੈਂ ਇਸ ਵਕਤ ਉੱਠੀ, ਚਲੋ ਸੂਟ ਸਾਟ ਸਵਾਇਆ, ਤਿਆਰ ਹੋਈ, ਵਿਆਹ ਜਾਣਾ ਸੀ। ਤੇ ਕੁੜੇ ਇਹਨੇ ਮੈਨੂੰ ਚਾਹ 'ਚ ਮਿੱਠਾ ਸੋਡਾ ਪਾਤਾ ਵੀ ਵਿਆਹ ਨਾ ਜਾਵੇ।
ਭਾਬੀ ਮੇਰੀ ਸੁਣ ਗੱਲ, ਮੈਂ ਸਾਰੀ ਜਗ੍ਹਾ ਤੇ ਗਲਤੀ ਗਿਣਦੀ ਆ ਮੇਰੀ ਮਾਂ ਦੀ।
ਇਹਦੀ ਇਹ ਗਲਤੀ, ਮੈਂ ਆਪ ਆਨੀ ਆ ਗਲਤੀ ਦਾ ਮੋਢੀ।
ਜਿਹੜਾ ਕੰਮ ਕਰਨਾ ਵਾ ਆ ਮਾਤਾ ਕਰਿਆ ਕਰ ਸਾਹਮਣੇ ਬਿਠਾ ਕੇ ਸਾਰਿਆਂ ਨੂੰ, ਆੜੇ ਓਹਲੇ ਪਰਦੇ ਵਾਲੇ ਕੰਮ ਇਹ ਨਾ ਕਰਿਆ ਕਰ, ਇਹ ਛੱਡ ਦੇ। ਤੈਨੂੰ ਮੈਂ ਬੜੀ ਵਾਰ ਆਂਦੀ ਹੂੰ, ਛੱਡ ਦੇ ਇਹ ਕੰਮ।
ਮੇਰੀ ਸੁਣ ਗੱਲ ਇੱਧਰ।
ਲੈ।
ਖਲੋ ਜਾ ਨੀ।
ਫੇਰ ਇਹਨੇ ਇੱਕ ਮਿੰਟ।
ਖਲੋ ਜਾ। ਮੇਰੀ ਵੀ ਸੁਣ।
ਵੇਖ ਲੈ ਫਿਰ ਗੱਲ।
ਇੱਕ ਮਿੰਟ, ਮੈਂ ਤੇਰੀ ਸੁਣੀ ਆਇਆ।
ਅੱਛਾ, ਗੱਲ ਸੁਣ ਮੇਰੀ। ਮੈਨੂੰ ਵੇਖ, ਮੇਰੀ ਸੱਸ ਤੱਕ ਨੌਲਦੀ ਆ ਗਾੜੀ, ਉਹਨੂੰ ਖਵਾਲਦੀ ਆ, ਉਹਨੂੰ ਖਵਾਲਦੀ, ਸਾਰਾ ਕੁਝ ਇੱਥੇ ਮੇਰਾ, ਸਾਨੂੰ ਇਹ ਮੁਫਤ ਖਵਾਲਦੀ ਆ।
ਫੇਰ ਮੈਨੂੰ ਦੀਪ ਗੁੱਸਾ ਚੜਦਾ।
ਤੇ ਆਪਣੇ ਪਿੱਛੇ ਖਲੋ ਜਾ।
ਚੱਲ ਮੇਰੀ ਗੱਲ ਸੁਣ, ਉਹ ਗੱਲ ਵੱਲ ਨਹੀਂ ਮੈਂ, ਉਹ ਗੱਲ ਤੁਸੀਂ ਆਪਣੇ ਆਪਣਾ ਕਰਕੇ ਖਾਣ ਡਏ। ਹਲੇ ਮੰਮੀ ਤੇ ਆਪਣਾ ਸਾਰਾ ਕਰ ਲੈਂਦੀ ਆ, ਚੱਲ ਮਾਤਾ ਹੀ ਆ ਜੇ ਨਹੀਂ ਕਰਦੀ ਤੇ ਉਹਨੂੰ ਵੀ ਤੁਸੀਂ ਸਬਜ਼ੀ ਚੀਰਨ ਡਾਹ ਤਾ, ਗੰਢਾ ਚੀਰਨ ਡਾਹ ਤਾ, ਡਾਹ ਹੀ ਛੱਡਦੇ ਜੇ। ਉਹ ਕਿਹੜਾ ਵੀ ਗਾੜੀ ਬੈਠੀ ਰਹਿੰਦੀ ਆ, ਕੰਮ ਉਹ ਵੀ ਬਥੇਰਾ ਕਰਦੀ ਆ। ਚੱਲ ਤੁਰਨ ਫਿਰਨ ਬਹਿ ਕੇ ਕਰਦੀ ਆ, ਕੱਪੜੇ ਉਹ ਤੈਅ ਕਰ ਦਿੰਦੀ ਆ। ਮਾਤਾ ਅਜੇ ਸਾਰਾ ਕੁਝ ਕਰਨ ਜੋਗੀ ਆ। ਵੇਖ ਭਾਬੀ ਮੇਰੀ ਸੁਣ ਗੱਲ, ਮੈਂ ਤੇਰੇ ਨਾਲ ਕੋਈ ਮਾੜੀ ਚੰਗੀ ਨਹੀਂ ਕਰਨ ਆਈ, ਮੈਂ ਇਹ ਕਹਿਣਾ ਸੀ ਵੀ ਆਪਣੇ ਘਰ ਦੀਆਂ ਲੜਾਈਆਂ ਰੱਖਿਆ ਕਰੋ ਆਪਣੇ ਘਰ ਤੱਕ। ਮੈਂ ਤੇ ਘਰੋਂ ਬੜੀ ਦੁਖੀ ਆਉਂਦੀ ਆ।
ਉਹੀ ਤੇ ਮੈਂ ਆਖਿਆ, ਮੈਂ ਤੇ ਇਹਨੂੰ ਆਖਿਆ ਵੀ ਕੁੜੀ ਵੱਲ ਜਾਣ ਨੂੰ ਸਾਨੂੰ ਖਰਚਾ ਦਿਆ ਕਰ। ਹੁਣ ਵੀਰ ਤੇਰਾ ਵੇਖ ਘਰ ਬੈਠਾ।
ਨਾਲੇ ਮੇਰੀ ਗੱਲ ਸੁਣ। ਜੇ ਉਹਨੇ ਮੇਰੇ ਕੋਲ ਕਦੀ ਪ੍ਰੀਤ ਨੇ ਪੈਸੇ ਨਹੀਂ ਮੰਗੇ, ਦਿੱਤੇ ਆ, ਮੈਂ ਚੋਰੀ ਦਿੱਤੇ ਆ, ਉਹਨੇ ਵੀ ਮੈਨੂੰ ਦੇ ਦੇਣੇ ਆ।
ਉਹ ਆਂਦੀ ਚੋਰੀ ਦਿੱਤੇ ਆ।
ਚੋਰੀ ਦਿੱਤੇ ਮੇਰੇ
ਚੋਰੀ ਹੋ ਰਿਹਾ, ਮੈਂ ਉੱਥੇ ਨਾਲ ਖੜਦੀ ਫਿਰ ਲੈਣ ਮੈਂ ਦੇਣ ਲੱਗੀ।
ਚੱਲ ਇਹ ਛੱਡ।
ਗੱਲ ਸੁਣ।
ਇੱਕ ਮਿੰਟ।
ਇਹਨੂੰ ਮੈਂ ਆਖਿਆ ਵੀ ਅਜੇ ਮੇਰੇ ਕੋਲ ਇੰਨੇ ਕੀ ਆ, ਚੱਲ ਮੈਂ ਉਹਨੂੰ ਦੇ ਦੇ। ਇਹਨੂੰ ਮੈਂ ਆਖਿਆ ਤੂੰ ਬਣਾ ਲੈ, ਮੈਂ ਤੈਨੂੰ ਵੀ ਦੇ ਦੂੰਗੀ, ਕਿਹਾ ਨਹੀਂ?
ਕਿਹਾ ਵਾ, ਕਿਹਾ ਵਾ, ਪਰ ਫਿਰ ਦੁੱਖ ਲੱਗਦਾ ਵੀ ਉਦੋਂ ਤੇਰੇ ਕੋਲ ਹੈ ਨਹੀਂ, ਮੁੜ ਕੇ ਤੇਰੇ ਕੋਲ ਨਿਕਲ ਆਏ। ਤੇ ਦੂਜੀ ਗੱਲ ਹੋਰ ਸੁਣ ਲਾ।
ਉਹ ਤੇ ਮੈਂ ਕਿਸੇ ਕੋਲ ਲੈਣਾ ਸੀ ਤੇ ਮੈਂ ਲਿਆਈ, ਮਿਲ ਗਿਆ ਸੀ।
ਮੈਂ ਕਿਤੇ ਗਈ, ਇਹਨਾਂ ਪਤਾ ਨਹੀਂ ਕੀ ਲਾਲਚ ਦਿੱਤਾ ਈ ਇਹਨੂੰ ਤੇ ਲੱਖ ਰੁਪਈਆ ਲਿਆ ਈ ਤੇਰੀ ਮਾਂ ਕੋਲ ਇਹਨਾਂ ਨੇ ਫੇਰ ਦੁਕਾਨ 'ਚ ਸਮਾਨ ਪਾਉਣ ਨੂੰ, ਆ ਜਿਹੜੀ ਦੁਕਾਨ ਖੋਲੀ ਆ।
ਨਹੀਂ ਉਹ ਮੈਂ ਆਉਂਦਿਆਂ ਪੁੱਛ ਲਿਆ ਵਾ, ਉਹ ਆਂਦੀ ਉਹਨਾਂ ਉਧਾਰੇ ਲਏ ਆ।
ਵੇਖ ਤੂੰ ਏਦਾਂ ਦੀਆਂ।
ਪਤਾ।
ਚੱਲ ਮੇਰੀ ਸੁਣ, ਪਾੜਨ ਵਾਲੀ ਨਹੀਂ।
ਮੇਰੀ ਧੀ ਤੂੰ ਮੇਰੀ, ਨੌਵਾਂ ਮੇਰੀਆਂ, ਉਹ ਮੇਰਾ ਪੁੱਤ ਵੱਡਾ।
ਹਾਏ ਨੀ ਭੈਣਾ, ਮਾਤਾ ਤੂੰ ਤੇ ਖੂਨ ਹੀ ਨਹੀਂ ਦਿੰਦੀ।
ਦਿੱਤੇ ਮੈਂ ਡਰ ਕੇ ਨਹੀਂ ਆਂਦੀ ਨਹੀਂ ਦਿੱਤੇ।
ਉਹ ਮੈਂ ਤੈਨੂੰ ਇਹ ਨਹੀਂ ਆਂਦੀ ਤੇਰਾ ਪੁੱਤ ਨਹੀਂ ਆ।
ਉਹਦੇ ਚ ਨਾ ਗੱਲ ਤੇਰੀ ਤੇ ਨਾ ਇਹਦੀ।
ਹੁਣ ਕੁੜੀ ਦੀ ਤੇ ਸੁਣ ਲਾ।
ਮੰਮੀ, ਮੈਂ ਜਿਹੜੀ ਗੱਲ ਕਰਨਾ ਆਈ, ਇੱਕ ਮਿੰਟ ਭਾਬੀ, ਮੈਂ ਤੁਹਾਡੇ ਨਾਲ ਗੱਲ ਇਹ ਨਹੀਂ ਕਰਨ ਡਈ ਵੀ ਕਿਉਂ ਦਿੱਤੇ। ਮੈਂ ਨਹੀਂ ਵੀ ਆਪੋ ਆਪਣਾ ਕਮਾਉਂਦੇ ਖਾਂਦੇ ਆ, ਚੱਲ ਜਿਹੜਾ ਤੇਰਾ ਪੱਲਾ ਕੋਲ ਰੱਖੇਂਗੀ ਭਲਕੇ ਤੇਰੇ ਹੀ ਕੰਮ ਆਉਣਾ ਵਾ।
ਤੇ ਫੇਰ ਕੀ ਉਹਨੇ ਦੇਣੇ ਨਹੀਂ ਮੈਨੂੰ?
ਦੋਤੇ ਦੋਤੀਆਂ ਨਹੀਂ ਵਿਆਹੁਣੇ?
ਦੋਤੇ ਦੋਤੀਆਂ ਕੀ ਇਹਨੇ ਵਿਆਹੁਣੇ? ਇਹਨੇ ਤੇ ਧੀ ਛੱਡ ਹੀ ਛੱਡੀ ਆ, ਨਾ ਕੋਈ ਭਰਾ ਵੜੇ, ਨਾ ਭਰਜਾਈ ਤੇ ਨਾ ਵੜੇ ਮਾਂ।
ਨਹੀਂ ਭੈਣੇ।
ਇੱਧਰ ਨੱਕ ਭੰਨ ਇੱਧਰ।
ਹਾਂ ਲੈ।
ਉਹਨੂੰ ਵੀ ਨਾਲ ਹੀ ਡਈ ਆ, ਤੈਨੂੰ ਕੱਲੀ ਨੂੰ ਨਹੀਂ ਆਂਦੀ।
ਨਹੀਂ ਵੇਖ, ਮੇਰੀ ਗੱਲ ਸੁਣ, ਇੱਧਰ ਨੱਕ ਭੰਨ ਕਹਿਣ ਮਹੀਨਾ ਹੋ ਗਿਆ ਜੋਬਨ ਘਰ ਆਣ ਕੇ ਬੈਠਾ ਵਾ, ਤੇ ਹੁਣ ਉਹ ਕਿਤੇ ਜਾਊਗਾ ਕਰੂਗਾ। ਹੁਣ ਜੇ ਤੇਰੇ ਸਿਰ ਤੇ ਅਸੀਂ ਬੈਠੇ ਹੋਈ ਤੇ ਫੇਰ ਤੂੰ ਸਾਨੂੰ ਦਵੇਂ ਤੇ ਅਸੀਂ ਜਾਈਏ ਨਾ।
ਨਹੀਂ, ਮੇਰੀ ਗੱਲ ਸੁਣ, ਹਾਂ ਗੱਲ ਭਾਬੀ ਤੁਸੀਂ ਵੀ ਕਹਿੰਦੇ ਚੰਗੇ ਨਹੀਂ ਲੱਗਦੇ। 5000 ਸੂਟ ਵਾਸਤੇ ਤੂੰ ਮੰਗ ਸਕਦੀ ਆ ਤੇ ਤੂੰ ਕਹਿੰਦੀ ਆ ਵੀ ਅਸੀਂ ਕੁੜੀ ਕੋਲ ਜਾਣਾ, ਲਿਆ ਲੋਹੜੀ ਲੰਘ ਕੇ ਚੱਲੀ ਆ, ਕਿਤੇ ਕੋਈ ਵੜਿਆ ਮੇਰੇ ਘਰ?
ਕਿਹਾ ਸੀ ਮੈਂ।
ਹੁਣ ਜਦੋਂ ਆਈ ਤੇਰੇ ਤੇ ਗੱਲ ਤੇ ਹੁਣ ਜੋਬਨ ਘਰ ਬੈਠਾ।
ਭਾਬੀ ਮੇਰੀ ਸੁਣ ਗੱਲ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਆਪਾਂ ਆ ਜਿਹੜੇ ਆ ਨਿੱਕੇ ਮੋਟੇ ਰੌਲਿਆਂ ਦੇ ਵਿੱਚ ਪਈਏ। ਜਿਹੜੇ ਕੰਮ ਮੈਂ ਆਈ ਆ, ਤੂੰ ਚਾਹ ਬਣਾ ਲਾ ਮੇਰੇ ਲਈ ਭੈਣ ਘੁੱਟ, ਤੇ ਮੈਂ ਚਾਹ ਪੀ ਕੇ ਤੇ ਮੈਂ ਮੁੜ ਜਾਣਾ ਵਾ। ਤੇ ਮਾਤਾ ਨਾਲ ਮੈਂ ਗੱਲ ਕਰਨ ਆਈ ਆ, ਸਾਡਾ ਬਣ ਡਿਆ ਬਾਹਰ ਦਾ, ਤੇ ਮੈਂ ਤੇ ਆਹ ਪੈਸਿਆਂ ਕਰਕੇ ਆਈ ਆ। ਤੇ ਮਾਤਾ 8 ਦਿਨਾਂ ਦਾ ਟਾਈਮ ਹੀ ਓ, ਤੇ ਪੈਸਿਆਂ ਦਾ ਅਰੇਂਜਮੈਂਟ ਕਰ। ਮੈਨੂੰ ਨਹੀਂ ਪਤਾ, ਮੈਂ ਚੋਰੀ ਨਹੀਂ ਮੰਗਣ ਡਈ, ਮੈਂ ਸਾਦੀ ਮੰਗਣ ਡਈ ਆ, ਜਿੱਥੋਂ ਮਰਜ਼ੀ ਕਰ।
ਚਾਹੀਦੇ ਕਿੰਨੇ ਆ?
ਵੇਖ ਲੈ ਜਿੰਨੇ ਤੂੰ ਕਰ ਦੇਂਗੀ ਉਸੇ ਮੁਲਕ ਦਾ ਵੀਜ਼ਾ ਲੱਗ ਜੂ, ਜੇ ਜ਼ਿਆਦੇ ਕਰ ਦੇਂਗੀ ਚੰਗੇ ਮੁਲਕ ਚੱਲ ਜੂ। ਅੱਜ ਮੇਰਾ ਬੰਦਾ ਗਿਆ ਹੋਊਗਾ, ਭਲਕੇ ਮੇਰਾ ਬੱਚਾ ਸੈੱਟ ਹੋ ਜਾਊਗਾ। ਉਹ ਤੇ ਅੱਗੇ ਰੋਂਦਾ ਵਾ, ਆਂਦਾ ਜੇ ਮੇਰੇ ਮਾਂ ਪਿਓ ਨੇ ਨਹੀਂ ਮੇਰਾ ਸਾਥ ਦਿੱਤਾ ਤੇ ਮੇਰੇ ਸਹੁਰੇ ਵੀ ਨਹੀਂ ਮੇਰਾ ਦੇਣ ਡਏ, ਕੋਈ ਤੇ ਦਵੇ ਕਮ ਸੋ ਕਮ ਸਾਥ।
ਚੱਲ ਕੋਈ ਨਹੀਂ, ਹਫ਼ਤੇ ਤੱਕ ਕਰ ਦੂੰਗੀ ਜਿੰਨੇ ਮੇਰੇ ਕੋਲ ਸਰੇ ਬਣੇ।
ਆਹੋ ਚੱਲ ਕੋਈ ਨਹੀਂ, ਕਰ ਦੇਣਗੇ।
ਸਰੇ ਬਣੇ ਨਹੀਂ।
ਮੈਂ ਚਾਹ ਬਣਾ ਲਿਆਵਾਂ।
ਏਦਾਂ ਕਰੀ, ਮੈਂ ਵੀਰ ਨਹੀਂ ਘਰੇ ਮਿਲਿਆ ਤੇ ਭਾਬੀ ਨੂੰ ਤੇ ਮੈਂ ਮਿਲ ਕੇ ਮਾੜਾ ਜਿਹਾ ਆ ਗਈ ਆ, ਤੇ ਉਹਨੂੰ ਵੀ ਕਹਿ ਦੀ ਵੀ ਉਹ ਲੱਖ ਮੋੜ ਦੇਵੇ। ਹੁਣ ਜੇ ਉਹਨੇ ਉਧਾਰੇ ਲਏ ਆ ਤਾਂ ਉਹਨੂੰ ਕਹਿ ਕਰਦੇ 8-10 ਦਿਨਾਂ ਤੱਕ ਕਿਤੇ ਨਾ ਕਿਤੇ ਫੜ ਤੜ ਕੇ ਤੇ ਮੇਰਾ ਕਰ ਦੇਈਂ, ਮੈਨੂੰ ਕੋਈ 5-7 ਲੱਖ ਕਰ ਦੇ ਮੈਨੂੰ।
ਹਾਏ ਹੁਣ ਮੈਂ ਤੇਰਾ ਕਰਕੇ ਤੇ ਉਹਨੂੰ ਤੰਗੀ ਦਊਂਗੀ, ਕੀ ਪਤਾ ਜੇ ਉਹਦੇ ਕੋਲ ਹੈਗੇ ਕਿ ਨਹੀਂ।
ਤੇ ਮਾਤਾ ਤੂੰ ਉਹਨਾਂ ਨੂੰ ਕਹਿ ਵੀ ਉਹ ਤਾਂ ਸਾਰਾ ਕਮਾਈ ਵਾਲੇ ਪੈਲੀ ਬੰਨੇ ਵਾਲੇ ਆ, ਤੇ ਮੈਨੂੰ ਕਿੱਥੋਂ ਆਉਣ ਡਏ ਆ? ਤੂੰ ਮੇਰਾ ਸੋਚ ਮਾਸਾ ਭੋਰਾ, ਲੋਕਾਂ ਦੀਆਂ ਮਾਵਾਂ ਤੇ ਕਿਤੇ ਇੰਨਾ ਕਰਦੀਆਂ ਵਾ ਤੇ।
ਚੱਲ ਪੁੱਛ ਕੇ ਵੇਖ ਲੂੰਗੀ।
ਲਓ ਜੀ, ਆ ਇੱਕ ਮਸਲਾ ਹੋਰ ਖੜਾ ਹੋ ਗਿਆ ਆ। ਮੈਂ ਤੇ ਫਰੀ ਦੀਆਂ ਡੋਲੀਆਂ ਸਾਂਭਣ ਡਈ ਆ, ਇਹਨਾਂ ਤੇ ਪਹਿਲਾਂ ਸਾਈਆਂ ਲਾਈਆਂ, ਕਦੀ ਵੱਡੀ ਨੂੰਹ ਨੂੰ ਦੇਤੇ, ਹੁਣ 5-6 ਲੱਖ ਧੀ ਨੂੰ ਦੇ ਦੇਣਾ, ਤੇ ਮੈਂ ਇੱਥੇ ਆ ਬੋਲੀਆਂ ਸਾਂਭਣ ਨੂੰ। ਦੇ ਲੈਣ ਦੇ ਪੈਸੇ ਵੀ ਭਲਾ ਇਹਨੇ ਦਿੰਦੀ ਆ। ਮੈਂ ਤੇ ਧੀ ਨੂੰ ਇਹਦੀ ਨੂੰ ਕਹਿਣਾ ਵੀ ਇਹਨਾਂ ਨੂੰ ਵੀ ਨਾਲ ਹੀ ਡੋਲੀਆਂ ਦੋਵਾਂ ਨੂੰ ਚੁੱਕ ਤੇ ਨਾਲੇ ਸਾਂਭੇ ਤੇ ਲੱਗੂ ਪਤਾ ਹੈ। ਢੋਲ ਦੂਰੋਂ ਦੂਰੋਂ ਵੱਜਦੇ ਚੰਗੇ ਲੱਗਦੇ ਆ। ਕਿੱਡੀ ਚਲਾਕ ਵਾ।
ਗੱਲ ਸੁਣ ਮਾਤਾ ਮੇਰੀ, ਉਹਦੇ ਸਾਹਮਣੇ ਤੇ ਮੈਂ ਕੋਈ ਨਹੀਂ ਆ। ਮੈਂ ਆਈ ਆਪਣੀਆਂ ਜਠਾਣੀਆਂ ਦਰਾਣੀਆਂ ਚ ਪੂਰੇ ਰੋਬ ਨਾਲ ਕਹਿ ਕੇ ਵੀ ਹੈਗੀ ਮੇਰੀ ਮਾਂ ਸਭ ਕੁਛ ਵਾਲੀ ਆ। ਤੇ ਹੁਣ ਆ ਮੇਰੀ ਪਿੱਠ ਨਾ ਲੱਗਣ ਦੇਈਂ, ਜਿੰਨਾ ਹੋ ਸਕਿਆ ਆ ਜ਼ੋਰ ਪਾ ਕੇ ਤੇ ਮੈਨੂੰ ਪੈਸਿਆਂ ਦਾ ਕਰ ਦਈਂ। ਮੈਂ ਬੜੀ ਆਸ ਤੇ ਆਈ ਹੂੰ, ਤੇ ਕਿਤੇ ਇਹ ਨਾ ਹੋਵੇ ਵੀ ਮੈਂ ਇਧਰੋਂ ਵੀ ਹੱਥ ਧੋ ਕੇ ਬਹਿ ਜਾਂ ਤੇ ਮੈਨੂੰ ਆਖਣ ਵੀ ਹੁਣ ਬਹਿ ਗਏ ਆ।
ਨਹੀਂ ਨਹੀਂ, ਸਾਰੇ ਪੈਸਿਆਂ ਦਾ ਥੋੜੀ ਇਹਨਾਂ ਨੂੰ ਮੈਂ ਭੇਤ ਦਿੰਨੀ ਆ। ਏਦਾਂ ਕਰੀ, ਸ਼ਹਿਰ ਆ ਜੀ ਸਿੱਧੀ, ਮੈਂ ਆ ਜਾਊਂਗੀ ਉੱਥੋਂ।
ਆਹੋ, ਅਜੇ ਸਾਡੀ ਉਧਰ ਗੱਲਬਾਤ ਚੱਲਣ ਡਈ ਆ, ਥੋੜੇ ਜਿਹੇ ਹੈਗੇ ਮੇਰੇ ਕੋਲ, ਓਨੇ ਕੁ ਦੇ ਕੇ ਤੇ ਅਸੀਂ ਕਾਗਜ਼ੀ ਕਾਰਵਾਈ ਸਾਰੀ ਕਰ ਲੈਣੀ ਆ।
ਆਹੋ,
ਜਿੱਦਣ ਏਜੰਟ ਨੂੰ ਪੈਸੇ ਅਸੀਂ ਦੇਣੇ ਆ, ਖੜਨੇ ਤੇਰੇ ਕੋਲੋਂ ਉਦਣ ਹੀ ਆ, ਘਰੇ ਅਸੀਂ ਵੀ ਨਹੀਂ ਰੱਖਣੇ। ਬੜਾ ਜ਼ਮਾਨਾ ਮਾੜਾ ਵਾ, ਉਦਣ ਹੀ ਖੜਨੇ ਆ ਤੇ ਉਦਣ ਹੀ ਉਸੇ ਵੇਲੇ ਅਸੀਂ ਦੇ ਕੇ ਤੇ ਆਹ ਜਿਹੜਾ 10-15 ਦਿਨਾਂ ਦੇ ਵਿੱਚ ਕੰਮ ਬਣ ਜੇ ਤੇ ਪਤਾ ਹੀ ਸਾਰਿਆਂ ਨੂੰ ਉਦੋਂ ਲੱਗੇ।
ਕੋਈ ਨੀ, ਕੋਈ ਨੀ।
ਜੇ ਇਹਨਾਂ ਨੀ ਆ ਕਦੀ ਮੇਰੀ ਬਾਤ ਪੁੱਛੀ ਤੇ ਮੈਂ ਵੀ ਨਹੀਂ ਕਹਿਣਾ ਵੀ ਮੇਰਾ ਘਰ ਵਾਲਾ ਚੱਲਿਆ ਤੇ ਆ ਜਾਓ ਤੇ ਮਿਲ ਜਾਓ ਤੇ ਚੜਾ ਜਾਓ।
ਚੱਲ ਕੋਈ ਨੀ, ਕੋਈ ਨੀ।
ਹਾਂ।